ਅਸਕੋ ਕੋਦੇ ਪੂਰੇ ਗੁਰਗਾ ਸੁਣ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਪੇਖ ਪੂਰੇ ਗੁਰਗਾ ਸੁਣੀ ਉਪਦੇਸ਼ ਸੁਣੀ ਲੱਗਦਾ ਪੂਰੇ ਗੁਰਗਾ ਉਪਦੇਸ਼ ਸੁਣੀ ਅਧੂਰੇ ਦਾਣਾ ਸੁਣ ਲਈ ਜੇ ਅਧੂਰੇ ਦਾ ਸੁਣ ਲਿਆ ਫਿਰ ਤਾਂ ਪਾਰ ਬ੍ਰਹਮ ਨੂੰ ਨਿਕਲੀ ਬਣਣਾ ਨਿਕਟ ਕਰਦੇ ਕਿਤੇ ਦੂਰ ਬੰਨੇ ਉਹਨਾਂ ਦਾ ਦੂਰ ਬੰਨੇ ਹੋਇਆ ਕਚਿਆਂ ਦਾ ਉਹ ਦੂਰਿਆਂ ਦਾ ਕਚਿਆਂ ਦਾ ਦੂਰ ਬੰਨੇ ਹੋਇਆ ਕਿਤੇ ਤੇ ਜਿਹਦਾ ਕੁਛ ਬੰਨੇ ਆ ਕਹਦਾ ਕੁਛ ਬੰਨੇ ਪੂਰੇ ਜੈ ਗੁਰਕਾ ਉਪਦੇ ਸੁਣਿਆ ਜਿੰਨੇ ਪੂਰੇ ਗੁਰਦੇ ਹੋਏ ਨੇ ਉਹਨਾਂ ਨੇ ਸਾਰਿਆਂ ਨੇ ਆਪਣਾ ਨਕਤ ਬੰਨੇ ਆ ਦਰ ਬੰਨੇ ਆ ਔਰ ਹਾਇ ਉਹਦਰ ਉਹਨਾਂ ਨੇ ਦਿਖਾੜ ਵੀ ਦਿੱਤਾ ਦੁਆ ਨੇ ਦੱਸਿਆ ਗਿਆ ਦਿਖਾ ਲਿਆ ਕਿਸੇ ਨੇ ਉਹਨਾਂ ਨੇ ਦੇਖਿਆ ਵੀ ਹੈ ਨਹੀਂ ਨਾ ਦੇਖਿਆ ਨਾ ਦਿਖਾ ਲਿਆ ਦੱਸ ਬਹੁਤ ਕੁਝ ਦਿੱਤਾ ਆ ਬ੍ਰਮਗਵਾਰੀਆਂ ਬਹੁਤ ਕਹਾਦਤੀਆਂ ਨੇ ਤਾਰੇ ਹੋ ਐ ਨਹੀਂ ਪਤਾ ਵੀ ਇਹਨੇ ਕਿਲੋਮੀਟਰ ਫਿਰ ਨਕਸ਼ਾ ਕਿਵੇਂ ਬਣਾਇਆ ਭਾਈ ਜਾਨਕਸ਼ਾ ਤੁਸੀਂ ਬਣਾਇਆ ਉਹਦਾ ਹਰ ਨਕਸ਼ੇ ਦੇ ਹੁੰਦੇ ਇਹ ਹੁੰਦਾ ਵੀ ਇਹ ਨਕਸ਼ੇ ਦੇ ਜਿਹੜੇ ਦੂਰੀਆਂ ਨੇ 1 ਸੈਂਟੀਮੀਟਰ ਜਾਂ 1 ਇੰਚ ਇਹਨੇ ਲੱਖ ਕਰੋੜ ਮੀਲ ਦੀ मतलब आयने करोड़ मील ਦਾ ਇੱਥੇ ਚੂ ਉਹਦੇ ਹਿਸਾਬ ਨਾਲ ਫਿਰ ਰੱਖਿਆ ਬਣੂਗਾ ਰੱਖਿਆ ਬਣਾਤਾ ਨਕਸ਼ਾ ਕਿਸ ਵੇਸ ਤੇ ਬਣਾਉ ਹੁੰਦਾ ਤੇ ਇਹਦੀ ਤੁਸੀਂ ਰੱਖਿਆ ਤੇ ਮੈਂ ਬਣਾਤਾ ਨਾਪੇ ਆ ਗਈ ਨੇ ਜੇ ਨਕਸ਼ਾ بڑا ਬਣਾ ਦੋਗੇ ਕਾਗਜ਼ بڑا ਹੋਊ ਤਾਂ ਫਿਰ ਦੂਰ ਦਿਖਾਉਣਾ ਪਊ ਜੇ ਛੋਟਾ ਉਹਨੂੰ ਦਿਖਾਣਾ ਉਹ ਫੋਟੋ ਨਾ ਚੁਣ ਛੋਟਾ ਕਰ ਦਈਏ ਤਾਂ ਫਾਸਲਾ ਘਟ ਜੂਗਾ ਤੇ ਫਿਰ ਕੀ ਦੂਰੀ ਘਟੂ ਵੱਧੂ ਇਹ ਇਹ ਸਭ ਅਧੂਰੇ ਗੁਰੂਆਂ ਦੀਆਂ ਗੱਲਾਂ ਨੇ ਅਧੂਰੇ ਜਿਹੜੇ ਬਣੇ ਫਿਰਦੇ ਨੇ ਪੂਰਾ ਪ੍ਰਵਾਹ ਆ ਰ데요 ਪੂਰਾ ਪੂਰਾ ਜਾ ਕਰ ਰਹਾ ਪੂਰਾ ਗੁਰ ਪ੍ਰਵਾਹ ਨਾ ਪੂਰਾ ਬੇਪਰ ਪਨਾ ਪੂਰੇ ਗੁਰਾ ਪੂਰਾ ਜਾ ਕਰ ਰਹਾ ਪੂਰੇ ਗੁਰका ਨਾਰਗਿਉਰਾ ਪਾਇਆ ਪੂਰੇ ਕੈ ਗੁਲਕਾਓ ਪੂਰੇ ਗੁਰਕਾ ਸੁਨਾ ਵਿਦੇਸ਼ ਪੂਰੇ ਗੁਰਕਾ ਸੁਣੀ ਹੈ ਵਿਦੇਸ਼ ਪਾਰ ਬ੍ਰਹਮ ਨਿਕਟ ਕਰ ਪਏ ਪੂਰੇ ਗੁਰਕਾ ਸੁਨੇ ਵਿਦੇਸ਼ ਪੂਰੇ ਗੁਰਦਾਵਦੇ ਸੁਣੇ ਜੇ ਸੁਨੇਗਾ ਤਾਂ ਪਾਰ ਬ੍ਰਹਮ ਨੇੜੇ ਕਰਕੇ ਦੇਖੇਗਾ ਵਗਾਨੀ ਦੇਖ ਸਕਦਾ ਫੇ ਪਾਰ ਬ੍ਰਹਮ ਨੇੜੇ ਦਰਸ਼ਨ ਹੋਊਗਾ ਵਰਨਾ ਨਹੀਂ ਹੋਣਾ ਪਾਰ ਬ੍ਰਹਮ ਨਿਕਟ ਕਰ ਪੇ ਕਰ ਟਿਕਟੇ ਹੈ ਟਿਕਟ ਕਰਕੇ ਮੰਨੇਗਾ ਤਾਂ ਦਰਸ਼ਨ ਹੋਊਗਾ ਦੂਰ ਨਹੀਂ ਹੋਣਾ ਦਰਸ਼ਨ ਹਾਂ ਸਾਹ ਸੁਆਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੇ ਚਿੰਤ ਨਿਕਟਾ ਦੂਰ ਕੀ ਹੈ ਬਾਹਰ ਮੁਖੀ ਹੋ ਕੇ ਦੇਖੇਗਾ ਦੂਰ ਹੈ ਅੰਦਰ ਮੁਖੀ ਹੋ ਕੇ ਦੇਖੇਗਾ ਨੇੜੇ ਜਿਆ ਜਿਹੜਾ ਪੂਰਾ ਦਰਸ਼ਨ ਕਰਾਊਗਾ ਪੂਰਾ ਘਰ ਅੰਦਰੋਂ ਕਰਾਊਗਾ ਜਿਹੜਾ ਅਧੂਰਾ ਦਸੂਗਾ ਬਾਹਰ ਦਸੂਗਾ ਬਾਹਰ ਹੈ ਉਹ ਨਹੀਂ ਸਭ ਕੁਝ ਘਰ ਮੈਂ ਬਾਹਰ ਨਹੀਂ ਬਾਹਰ ਟੋਲੇ ਸੇ ਪਰ ਬਾਹਰ ਟੋਲੇ ਸੇ ਪਰ ਪਰਾਈ ਬਾਹਰ ਹੁੰਦਾ ਹੀ ਨਹੀਂ ਹਾਏ ਪੂਰੇ ਗੁਰ ਕਾ ਸੁਣੀ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਪੇਖ ਪਾਰ ਬ੍ਰਹਮ ਨੂੰ ਨਿਕਟ ਕਰਕੇ ਦੇਖ ਲੈ ਅੰਦਰਿਆ ਹਾਂ ਸਾਥ ਸਾਥ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੇ ਚਿੰਤ ਸਾਥ ਸਾਥ ਸਿਮਰੋ ਗੋਬਿੰਦ ਇਸ ਕਰਕੇ ਸਾਥ-ਸਾਥ ਗੋਵਿੰਦ ਦਾ ਸਿਮਰਨ ਕਰੋ ਅੰਦਰੇ ਕਿਸੇ ਲਖਾਵਾਂ ਨਾ ਹੈ। ਵਿੱਚ ਚਲਣ ਕਰ। ਹਾਂ ਤੇ ਚਲਣ ਕਰੂ। ਮਨ ਅੰਤਰ ਕੀ ਉਤਰੇ ਚਿਤ। ਮਨ ਅੰਤਰ ਕੀ ਉਤਰੇ ਚਿਤ ਸਾਥ-ਸਾਥ ਸਿਮਰੋ ਗੋਬਿੰਦ। ਮਨ ਅੰਤਰ ਕੀ ਉਤਰੇ ਚਿਤ। ਜੇ ਗੋਵਿੰਦ ਅੰਦਰ ਹੀ ਆਪੇ ਚੰਤਾ ਘਾਦੀ। ਈਰੋ ਡੌੜਦਾ ਸੀ ਬਾਹਰ ਉਹ ਅੰਦਰੇ। ਚਿੱਤ ਉਹਦੇ ਰੱਖਦੇ ਜਾ ਗੋਵਿੰਦ ਨੂੰ ਬਾਹਰ ਮੰਦਾ ਸੀ। ਖਜ਼ਾਨਾ ਰੰਦਰੇ ਪਿਆ ਸੀ ਬੁਖਾਰੀ ਬਣੇ ਵਾ ਲਬ ਸਫਰ ਦਾ ਸੀ ਉਹ ਕੁਰਸੀ ਦਾ ਤਖਤ ਤੇ ਬੈਠਾ ਦਾ ਰਾਜਾ ਰਾਜ ਵੀ ਕੋਲੇ ਤਾਂ ਸੁਪਨਾ ਹੀ ਆਇਆ ਹੋਇਆ ਸੀ ਸੁਪਨਾ ਹੀ ਬੁਖਾਰੀ ਸੀ ਜਾਂ ਜਾਗਿਆ ਸਭ ਕੋ ਕੋਲੇ ਸੀ ਮਨ ਉਤਰ ਕੀ ਉਤਰੇ ਚੇਤਨ ਆਸ ਅਨਿਤ ਤਿਆਗੋ ਤਰੰਗ ਸੰਤ ਜਿਨਾ ਕੀ ਧੂਰ ਮਨ ਮੰਗ ਆਸ ਅਨਿਤ ਆਸ ਹੈ ਨਾ ਇਹ ਨਾਸ ਨਹੀਂ ਹੈ ਜਿਹੜੀ ਆਸ ਨਾਸਮਤ ਅਨਿਤ ਨਾਸਮਤ ਨੂੰ ਕਹਿੰਦੇ ਨੇ ਨਿਤ ਜਿਹੜਾ ਹੁੰਦਾ ਨਿਤ ਲੱਗਦਾ ਹੈ ਨਿਤ ਸਦਾ ਨੂੰ ਗਾਇਦੇ ਨੇ ਨਿਤ ਸੁਖ ਸਦਾ ਸੁਖ ਅਨਿਤ ਸੁਖ ਨਾਸਮਤ ਸੁਖ ਆਸ ਅਨਿਤ ਤੇ ਅਰੇ ਸੱਚੀ ਆਸ ਹੈ ਤਾਂ ਨਾਸਮਤ ਤਾਂ ਤਿਆਗੋ ਇਹਦੀ ਜਿਹੜੀ ਤਰੰਗ ਉੱਠਦੀ ਆ ਅੰਦਰ ਇਹਨੂੰ ਤਿਆਗ ਦੋ ਅਨਤ ਆਸ ਬੁਆਯਾ ਦੀ ਆਸ ਨੂੰ ਅਰੇ ਤਿਆਗੋ ਤਰੰਗ ਇਹਦੀ ਤਰੰਗ ਤਿਆਗ ਦੋ ਤਰੰਗ ਤੇ ਨੰਗ ਰਜੋ ਤਮ ਸਤੋ ਦੀ ਜਿਹੜੀ ਆਸ ਹੈ ਛੱਡ ਦੇਓ ਇਹ ਤਰੰਗਾਂ ਉੱਠਦੀਆਂ ਨੇ ਅੰਦਰ ਇਹਦੀ ਤਰੰਗਾਂ ਜਿਹੜੀ ਨਾ ਲਹਿਰ ਲਹਿਰ ਉੱਠਦੀ ਹੈ ਤਰੰਗ ਲਹਿਰ ਨੂੰ ਕਹਿੰਦੇ ਨੇ ਇਹ ਲਹਿਰਾਂ ਨੂੰ ਤਿਆਗ ਦੋ ਆਸ ਅਨਤ ਤਿਆਗੋ ਤਰੰਗ ਉੱਥੇ ਜਾ ਕੇ ਮਰ ਜਾਣਾ ਲਹਿਰ ਨੇ ਕਿਤੇ ਦੂਰ ਜਾਂ ਦਿਲ ਦੀ ਲਹਿਰ ਦਰ ਦੀ ਉਮਰ ਕਿੱਟੀ ਹੁੰਦੀ ਆ ਜਿੱਤੇ ਤੱਕ ਪਾਣੀ ਉੱਤੇ ਦਾ ਗੱਲਾ ਹੈ ਛਪੜੀ ਦਾ ਪਾਣੀ ਕਿੰਨਾ ਖੁੰਦਾ ਫਕਸ 7 ਮਿੰਟ ਦੀ ਆਸ ਹੁੰਦੀ ਹੈ ਜਦ ਇਹ ਲੈ ਹੁੰਦੀ ਹੈ 10 ਮਿੰਟ ਦੀ ਹੋਊਗੀ ਹਾਂਜੀ ਆਸ ਅਨਿਤ ਤਿਆਗੋ ਤਰੰਗ ਸੰਤ ਜਨਾਗੀ ਧੂਰ ਮਨ ਮੰਗੋ ਤਿਆਗੋ ਤਰੰਗ ਹੈ ਤੇ ਤਰੰਗ ਤਿਆਗ ਦਿਓ ਇਹ ਨਾਸਵੰਤ ਨੇ ਸਾਰੀਆਂ ਚੀਜ਼ਾਂ ਨਾਸਵੰਤ ਇੱਛਾ ਹੈ ਨਾਸਵੰਤ ਵਸਤੂ ਦੀ ਇੱਛਾ ਹੈ ਇਹਦੀ ਤਰਕ ਤਿਆਗ ਦੋ ਇਹਦੀ ਇੱਛਾ ਤਿਆਗ ਦੋ ਸਾਧ ਸੰਤ ਜਨਾਂ ਕੀ ਧੂੜ ਮਨਵਾਗੋ ਬੰਦ ਦੇ ਵਿੱਚ ਇੱਛਾ ਕਾਦੀ ਬੰਗੋ ਕਾਦੀ ਰੱਖੋ ਸਾਧ ਸੰਤ ਜਨਾਂ ਦਾ ਜਿਹੜਾ ਗਿਆਨ ਹੈ ਆਤਮ ਗਿਆਨ ਧੂੜ ਗਿਆਨ ਨੂੰ ਕਹਿੰਦੇ ਨੇ ਗਿਆਨ ਦੀ ਧੂੜ ਇਹ ਗਿਆਨ ਦੀ ਧੂੜ ਬੰਗੋ ਸਾਧ ਸੰਤ ਜਨਾਂ ਕੀ ਧੂੜ ਮਨਵਾਗੋ ਵੰਤ ਦੇ ਵਿੱਚ ਜੇ ਦੀ ਫੰਗ ਰੱਖੋ ਛੜਖੋ ਬੰਗ ਛਾਈ ਹੁੰਦੀ ਆ ਹਾਂ ਆਪ ਛੋੜ ਬੇਨਤੀ ਕਰੋ ਸਾਧ ਸੰਗੀ ਅਗਨ ਸਾਗਰ ਕਰੋ ਆਪ ਛੋੜ ਆਪਣੀ ਜਿਹੜਾ ਨੇ ਯਤਨ ਤੇ ਤਿਆਗ ਦੋ ਬਾੜਾ ਫੜੀ ਫਿਰਦਾ ਤਾਂ ਨਾ ਵੀ ਲੈ ਕੇ ਛੱਡੂਗਾ ਵੰਦੀ ਵਾਲਾ ਵੀ ਬੈਠਾ ਜੀ ਇਹ ਛੱਡੋ ਯਤਨ ਛੱਡ ਦੋ ਹਾਂ ਆਪ ਛੋੜ ਬੇਨਤੀ ਕਰੋ ਆਪਣੀ ਕਰਜ਼ੀ ਨਾਲ ਆਲਾ ਯਤਨ ਛੱਡ ਦੋ ਖਿਆਲ ਛੱਡ ਦੋ ਆਪ ਛੋੜ ਬੇਤੀ ਕਰੋ ਬੇਤੀ ਕਰੋ ਇਹਦਾ ਬੇਤੀ ਦਾ ਬਹਿਣਾ ਨਾਮ ਆਪ ਤੁਸੀਂ ਕੀ ਕਰ ਸਕਦੇ ਜੇ ਆਪ ਦਾ ਸੋਚ ਸਕਦੇ ਸੀ ਉੱਥੇ ਤੁਹਾਡਾ ਸੀ ਗੁਰਬਾਣੀ ਨੂੰ ਉਦਮ ਦਾ ਵਿਚਾਰਨਾ ਜਿੱਥੇ ਤੱਕ ਗੁਰਬਾਣੀ ਵਿਚਾਰਨ ਦੀ ਗੱਲ ਸੀ ਉੱਥੇ ਤੱਕ ਤਾਂ ਆਪਣਾ ਸੀ ਕੁਝ ਓੜੀ ਗਾ ਨਹੀਂ ਹੈਗਾ ਜਿੱਤੇ ਆਰਾਧਨਾ ਉੱਥੇ ਆਪਣਾ ਕੋਈ ਜੋਰ ਨਹੀਂ ਆਪਣੇ ਚਾਲ ਫੜੋ ਆਪਣੇ ਉੱਥੇ ਸਿਆਣ ਹੋ ਦੀ ਉਹ ਵੀ ਤਾਂ ਗਰਦਕੋੜ ਖੰਨੇ ਪਾਉਣਾ ਵੀ ਪਿਆ ਪਰਮੇਸ਼ਰ ਪਾਇਆ ਉੱਥੇ ਸਾਡੀ ਤਾਂ ਕੋਈ ਜ਼ਰੂਰ ਨਹੀਂ ਸਾਡੇ ਵਸਦੀ ਗੱਲ ਨਹੀਂ ਵੀ ਪਿਆ ਪਰਮੇਸ਼ਰ ਪਾਇਆ ਉੱਥੇ ਦਾ ਪਰਮੇਸ਼ਰ ਨਹੀਂ ਅਰਾਧਨਾ ਨਹੀਂ ਕਰਾਂ ਭਾਈ ਵੀ ਪਾਦੇ ਹੁਣ ਤੇ ਤੇਰੇ ਵਸਦੀ ਗੱਲ ਆ ਸਾਡੇ ਵਸਦੀ ਗੱਲ ਨਹੀਂ ਜਿੱਤੇ ਵਸਦੀ ਗੱਲ ਨਹੀਂ ਆ ਉੱਥੇ ਦਾ ਫਿਰ ਅਰਾਧਨਾ ਨਹੀਂ ਆ ਉਹਦੀ ਤਾਂ 22 ਆਪ ਛੋੜ ਬੇਨਤੀ ਕਰੋ ਨਹੀਂ ਤੁਸੀਂ ਵੀ ਪਵਾ ਸਕਦੇ ਕਿਸੇ ਤਰੀਕੇ ਨਾਲ ਵੀ ਇਹ ਜਦ ਤਨ ਤੁਸੀਂ ਜਿਹੜੀਆਂ ਸਕੀਮਾਂ ਚ ਘੜਦੇ ਹੋ ਨਾ ਰੋਜ਼ ਬਿਵੇਂ ਆਫੇ ਫੋ ਲੈ ਕਰ ਆ ਫੇ ਇਹ ਤੁਮ ਜਾਓ ਹੀ ਨਾ ਚੱਲ ਨੂੰ ਤੁਸੀਂ ਵੀ ਪੌਣਦੇ ਟਾਈਮ ਵੇਸਟੀ ਜਿੰਨਾ ਪੈਸਾ ਖਰਚ ਕਰੋਗੇ ਦੁਨੀਆ ਵਰਜੂਗੀ ਜਦੋਂ ਬੱਦੀ ਉਦਾ ਹੀ ਭੁਖੀ ਤੁਸੀਂ ਤਜਰਬਾ ਕਰੀ ਜਾਣਾ ਤੁਸੀਂ ਗਰੀਬ ਹੋਈ ਜਾਂਦੀ ਹੈ ਪੈਸੇ ਹੋਰੇ ਧੋਗਾ ਜੀ ਕਰੀ ਜਾਂਦੇ ਜਿੱਦ ਤਰ ਪੈਸਾ ਖਰਚ ਕਰਦਾ ਉਹ ਖੋਜ ਖਾਚੇ ਪੈਸੇ ਛੱਡ ਦੋ ਖਰਚ ਕਰਨੇ ਉੱਡੀ ਸਮਾਂ ਆਏਗਾ ਕੋਈ ਨਾ ਉਹ ਜਿਹੜੇ ਹੈਗੇ ਜਾਂਦਾ ਉਹਨਾਂ ਵਝਾ ਲਓ ਉਹ ਕੀ ਮੰਨ ਤੋ ਵਿਛਾਲੋ ਇੰਨੇ ਬਹੁਤ ਆ ਹਾਂਜੀ ਆਪ ਛੋੜ ਬੇਨਤੀ ਕਰੋ ਸਾਧ ਸੰਗੀ ਅਗਰ ਸਾਗਰ ਤਰੋ ਆਪ ਛੋੜ ਬੇਨਤੀ ਕਰੋ ਸਾਧ ਸੰਗੀ ਸਾਧ ਦੀ ਸੰਗਤ ਸੱਚ ਦੀ ਸੰਗਤ ਸਚਿਆਰਿਆਂ ਦੀ ਸੰਗਤ ਰੱਖੋ ਸਾਧ ਸਚਿਆਰਿਆਂ ਨਾਲ ਹੋ ਕੂੜਿਆਂ ਨਾਲ ਦੀ ਸੰਗਤ ਛੱਡ ਦੋ ਸਚਿਆਰਿਆਂ ਦੀ ਸੰਗਤ ਦੇ ਵਿੱਚ ਆ ਜਾਓ ਸਚਿਆਰਿਆਂ ਦੀ ਸੰਗਤ ਵੱਖਰੀ ਬਣਾ ਲਓ ਅਗਰ ਸਾਗਰ ਤਰੋ ਜੇ ਅਗਨ ਸਾਗਰ ਤਰਨਾ ਹੈ ਇਹ ਆਖਰੀ ਅਸਬਦੀ ਅੱਜ ਦੇ ਸਾਰੇ ਸੰਸਾਰ ਨੂੰ ਸਿਖਾਇਆ ਅੱਜ ਦਾ ਜੋ ਸੰਸਾਰ ਜਿੱਥੇ ਅਸੀਂ ਖੜੇ ਆ ਸਾਰਿਆਂ ਵਾਸਤੇ ਸਿਖਾਇਆ ਜੇ ਅਗਨ ਸਾਗਰ ਤਰਨਾ ਹੈ ਜੇ ਅਗਨ ਸਾਗਰ ਚੋਂ ਬਚਣਾ ਹੈ ਅੱਗ ਦੇ ਸਾਗਰ ਦੇ ਵਿੱਚ ਅੱਗ ਜਲਦੀ ਹੈ ਸਮੁੰਦਰ ਦੇ ਵਿੱਚ ਵਿੱਚ ਖੜਿਆ ਸਾਰੇ ਸਾਰਿਆਂ ਦੇ ਅੰਦਰ ਅੱਗ ਜਲਦੀ ਹੈ ਬਹਿਰ ਭਾਵਨਾ ਦੀ ਦੁਵਾ ਦਵਰੂ ਦੇ ਖੜਾ ਨਹੀਂ ਜਾਂਦਾ ਸਾਰਾ ਮੁਲਕ ਬਰੂਤੇ ਢੇਰ ਤੇ ਦੁਨੀਆਂ ਬੈਠੀ ਹੈ ਅੜਦਾਲੇ ਅਗਮਝਦੀ ਹੈ ਜੇ ਤੋ ਬਚਣਾ ਚਾਹੁੰਦੇ ਰੇ ਤਾਂ ਸਚਿਆਰੇ ਇਕੱਠੇ ਹੋ ਜਾਣ ਸਾਧੂ ਇਕੱਠੇ ਹੋਈਆਂ ਨੇ ਕੋ ਪਾਸੇ ਤਾਂ ਬਚਾ ਸਕਦੇ ਨੇ ਅਗਰ ਸਾਗਰ ਤਰਿਆ ਜਾ ਸਕਦਾ ਇਹਨਾਂ ਨੂੰ ਕੱਢ ਸਕਦੇ ਨੇ ਬਸ ਇਹਨਾਂ ਦਾ ਵਾਣਾ ਵਾਜਸਾਂ ਵਦੂ ਨੇ ਪਾਜਸਾਂ ਦੀ ਫੈਕਟਰੀ ਹੈ ਬੰਦਰ ਆਵੜੇ ਹਰੇਕ ਦੇ ਹੱਥੇ ਜਮਾ ਮਾਚਾ ਸਰ ਵਾਜਾ ਹਰ ਢਾਲ ਤੇ ਉੱਲੂ ਬੈਠਾ ਹੈ ਸਮਝਾ ਨਾ ਪਾਕਿਸਤਾਨ ਕੇ ਵਾਹ ਫਿਰ ਜਾਂ ਹੈ ਗੋਸਤਾਂ ਕਾ ਹੋਗਾ ਚਾ ਹਰ ਢਾੜੀ ਤੇ ਉੱਲੂ ਬਹਿ ਗਿਆ ਕੇ ਗੋਸਤਾਂ ਦਾ ਫਿਰ ਕੀ ਹੋਊਗਾ ਉਹਦਾ ਸਭ ਨੂੰ ਪਤਾ ਹੀ ਹੈ ਇਹ ਤਾਂ ਰੇਖਾਖਤ ਉੱਲੂ ਬੈਠਾ ਇੱਥੇ ਹੋਣਾ ਪਰਸੋ ਹਰਬੰਦਰ ਦੇ ਹੱਥੇ ਨਮਾਜੇ ਸ ਭਾਈ ਦੇ ਭਾਈਓ ਮਾਰਦਾ ਜੀ ਗੋਲੀ ਨਾਲ ਮਾਰ ਕੇ ਪਾਣੀ ਰੋਣ ਇਹ ਗੱਲ ਨੂੰ ਇਹ ਹੋਰ ਗ ਇਹ ਗੱਲ ਇਹ ਭਾਇਆ ਦਾ ਪ੍ਰਭਾਵ ਹੈ ਭਾਇਆ ਦਾ ਪ੍ਰਭਾਵ ਅਗਬਰ ਦੀ ਅੱਗਾ ਮਾਇਆ ਕਰਨ ਸਭ ਕੋਈ ਨਹੀਂ ਕੋਈ ਨਹੀਂ ਬਚਾ ਸਕਦਾ ਆਸ਼ਪਤੀ ਬਚਾਉਂਦੀ ਆ ਹੁਣ ਸਾਧ ਸੰਗੀ ਅਗਰ ਸਾ ਕਰਦੇ ਜੇ ਆਦਨ ਸਾ ਕਰਤਾ ਨਾ ਸਾਧ ਇਕੱਠੇ ਹੋ ਜਾਓ ਇਹ ਦੁਨੀਆ ਦੇ ਧਰਮ ਦੇ ਵਿੱਚ ਕੁਝ ਚੰਗੇ ਆਦਮੀ ਨੇ ਇੱਕ ਹੋ ਜੋ ਸਾਰੇ ਇੱਕ ਧਰਮ ਬਣਾ ਲਓ ਜੇ ਬਚਣਾ ਇੱਕ ਪਲੇਟਫਾਰਮ ਬਣਾ ਲਓ ਹਾਂ ਇੱਕ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਪਊਗਾ ਜਦ ਹੈ ਨਹੀਂ ਸੱਚਾਰੇ ਦੋ ਪਲੇਟਫਾਰਮ ਕਾਦੇ ਨੇ ਤੁਹਾਡੇ ਫਿਰ ਜੇ ਦੋ ਪਲੇਟਫਾਰਮ ਨੇ ਫਿਰ ਸੱਚਾਰੇ ਨਹੀਂ ਹੈਗੇ ਤੁਸੀਂ ਫਿਰ ਬੇਈਮਾਨ ਹੋ ਤੋ ਸੱਚਾਰੇ ਰੱਖਿਆ ਹੈ ਕਿ ਬੇਈਮਾਨ ਜੇ ਇਕੱਠੇ ਨਹੀਂ ਹੁੰਦੇ ਤਾਂ ਵੀ ਬੇਈਮਾਨ ਹੋ ਖੋਟਾ ਮੰਨਜੋ ਖੋਟਿਆ ਹੋਰ ਕੀ ਹੈ ਹਾਂਜੀ ਹਰ ਧੰਨ ਕੇ ਪਰਿਓ ਪੁਢਾਰ ਨਾਨਕ ਗੁਰਪੂਰੇ ਨਮਸਕਾਰ ਆ ਜਿਹੜਾ ਦੁਆ ਸੰਥਾਰੀ ਫਰਾਡ ਕਰ ਕਰਕੇ ਬੈਠਾ ਜੀ ਪੈਸਾ ਲਗਦੇ ਛਡੋ ਉਸ ਨੂੰ ਜਾਓ ਹਰ ਧੰਨ ਕੇ ਪਰਿਓ ਪੁਢਾਰ ਕਾਲਾ ਧੰਨ ਕੋਲ ਆਓ ਕਹਿੰਦੇ ਇਹ ਕਢਾਓ ਆ ਕਾਲਾ ਚਿੱਟਾ ਸਭ ਨੂੰ ਛਡੋ ਹਰ ਧੰਨ ਕੇ ਹਰ ਧੰਨ ਕੇ ਪਰਿਓ ਪੁਢਾਰ ਉਹ ਤਨ ਭਰੋ ਜਿਹੜਾ ਦਰਗਾਹ ਦਾ ਕੰਮ ਆਵੇ ਖਰਚਾ ਕਹਾਂ ਨੂੰ ਇਹ ਜੀਵਨ ਤੋਂ ਬਾਅਦ ਵੀ ਜਿਉਂਦੇ ਵੀ ਕੰਮ ਆਵੇ ਜਿਉਂ ਤੋਂ ਬਾਅਦ ਵੀ ਕੰਮ ਆਵੇ ਸਰੀਰ ਤੋਂ ਉਹ ਧਰਨ ਦੇ ਭੰਡਾਰ ਭਰੋ ਹਰ ਧਰਨ ਕੇ ਭਰ ਲਿਓ ਭੰਡਾਰ ਨਾਨਕ ਗੁਰ ਪੂਰੇ ਨਮਸਕਾਰ ਜਿਹੜਾ ਕੋਈ ਐਸੀ ਗੱਲ ਦੱਸੇ ਜਿਹੜਾ ਕੋ ਭੰਡਾਰ ਐਸੇ ਭਰਾਵੇ ਚਲੋ ਪੂਰਾ ਗੁਰ ਉਹਨੂੰ ਨਮਸਕਾਰ ਕਰ ਲੋ ਕੇ ਸਾਨੂੰ ਲੱਭ ਲੋ ਜਾ ਕੇ ਆਕਰ ਜਣਾ ਰਹੋ ਵੀ ਮਹਾਰਾਸ਼ਟਰਪਤੀਆਂ ਆਕਰ ਜਣਾ ਉਹ ਵੀ ਮਨਿਸਟਰਾਂ ਅਚੀਵ ਮਨਿਸਟਰਾਂ ਪ੍ਰਾਈਮ ਮਨਿਸਟਰਾਂ ਇੱਕ ਕੋਈ ਗੋਲੀ ਚਾਹੀਦੀ ਹੈ ਰੇਖ ਨੂੰ ਦੂਈ ਦੀ ਲੋੜ ਨਹੀਂ ਖੋਪੜੀ ਜੇ ਲੱਗ ਜਾਏ ਚਾਹੇ ਹੱਤਵੰਦੀ ਹੈ ਚਾਹੇ ਕੋਈ ਰਾਸ਼ਪਤੀ ਹੈ ਇੱਕੋ ਜਿਹੀ ਸ਼ਰੀਰ ਨੇ ਸਾਰਿਆਂ ਦੇ ਇਹ ਰਾਹ ਨਹੀਂ ਠੀਕ ਹੈ ਨਾ ਬਾਹਰ ਮਰੋਣ ਵਾਲਾ ਬੈ ਆੜਾੜੇ ਸੁਰੱਖਿਆ ਰੱਖ ਕੇ ਜਦਾ ਬੰਦੇ ਰੱਖ ਕੇ ਆਪਣੇ ਬੱਚ ਕਰ ਲਉ ਮੈਂ ਦੂਇਆ ਨੂੰ ਐ ਕਰ ਲਉ ਇਹ ਰਾਹ ਚੰਗਾ ਨਹੀਂ ਹੈਗਾ ਵਿਚਾਰ ਆਲਾ ਨਾਲ ਚੱਦਾ ਇੱਥੇ ਵਿਚਾਰੋਂ ਦੀ ਲੋੜ ਜਦੋਂ ਇੱਥੇ ਤੱਕ ਕਾਜ ਵੇਰ ਤੇ ਫਿਰ ਮੁਸ਼ਕਲੇ ਗੱਲ ਹੈ ਫਿਰ ਵਿਚਾਰਨਾ ਚਾਹੀਦਾ ਵੀ ਇੱਥੇ ਤੱਕ ਵਿਗੜ ਕਿਉਂ ਗਈ ਹਾਲਤ ਐਨੀ ਸਿਕਿਉਰਟੀ ਦੀ ਕੋਲ ਰੋੜ ਪਈ ਜਿਹੜੇ ਕਿ ਸੇਵਾ ਕਰਨ ਵਾਲੇ ਬੰਦੇ ਨੇ ਪਬਲਿਕ ਦੀ ਉਹਨਾਂ ਨੂੰ ਇੰਨਾ ਖਤਰਾ ਕਿਉਂ ਹੈ ਸਰਗਰ ਦੇ ਕਿਉਂ ਬਟਦੇ ਨੇ ਸੇਵਾ ਕਰਨ ਵਾਲੇ ਦੀ ਹਨ ਅਸਲ ਸੇਵਾ ਕਰਨ ਵਾਲੇ ਦੀ ਜੇ ਹੁੰਦੇ ਤਾਂ ਖਤਰਾ ਨਹੀਂ ਸੀ ਇਹਦਾ ਕੁਝ ਕਿਤੇ ਨਾ ਕਿਤੇ ਗੜਬੜ ਜਰੂਰ ਹੈ ਉਹ ਗੜਬੜ ਨੂੰ ਲਪਕ ਕਿਉਂ ਹੈ ਉਹਨੂੰ ਹਟਾਓ ਗੜਬੜ ਨੂੰ ਬੱਚੋ ਤੂੰ ਆਪੇ ਸ਼ਾਂਤ ਹੋ ਜਾਣਗੇ ਹਾਂਜੀ ਹਰ ਧਨ ਕੇ ਪਰ ਲਿਓ ਪੁਢਾਰ ਨਾਨਕ ਗੁਰਪੁਰੇ ਨਮਸਕਾਰ ਨਾਨਕ ਗੁਰਪੁਰੇ ਨਮਸਕਾਰ ਜਿਹੜਾ ਕੋਈ ਇਹੋ ਜਿਹਾ ਗੁਰਪੁਰੇ ਆਉਣ ਬਾਹਰ ਨਿਕਲ ਕੇ ਉਹਨਾਂ ਨੂੰ ਉਹਨਾਂ ਨੂੰ ਨਮਸਕਾਰ ਕਰ ਲੋ ਵੀ ਹੁਣ ਤੁਸੀਂ ਵਿਚਾਰੋ ਸੱਚ ਤਾਂ ਗਲਤੀ ਹੋ ਗਈ ਰੱਖ ਲਿਓ ਹਮਤੇ ਕਹਿੰਦਾ ਸਾਤੋਂ ਦਾ ਵਿਗੜ ਗਈ ਉਹ ਰੱਖ ਲਓ ਤੁਸੀਂ ਕਰੋ ਉਹਨਾਂ ਨੂੰ ਮੂਰੇ ਕਰ ਲੋ ਜੇ ਬਸਣਾ ਨਹੀਂ ਉਹਨਾਂ ਦਾ ਕੋਈ ਫਾਇਦਾ ਨਹੀਂ ਫਰਕ ਨਹੀਂ ਪੈਂਦਾ ਉਹਦਾ ਪਹਿਲਾ ਫਰੇਬ ਰਾਏ ਉਹਨਾਂ ਨੂੰ ਹਉਤਾ ਜ਼ਿੰਦਗੀ ਦਾ ਕੋਈ ਮਸਲ ਨਹੀਂ ਥੋੜ੍ਹਾ ਹੋਊਗਾ ਦੇ ਨੀਗੇ ਮਾਤਾ ਮਤਲਬ ਜਿਆਦਾ ਥੋੜਾ ਸੁਰਖਾ ਥਾਗਣੇ ਵੜ ਲੈਣਾ ਇਹਨਾਂ ਨੇ ਸਭ ਕੁਝ ਨਸ਼ਟ ਕਰ ਦੇਣਾ ਜਿਹੜਾ ਬਣਾਇਆ ਬਣਾਇਆ ਹੋਇਆ ਵਧੀਆ ਵਧੀਆ ਬਿਲਡਿੰਗਾਂ ਵਧੀਆ ਵਧੀਆ ਸ਼ਹਿਰ ਕੁਝ ਨਹੀਂ ਰਹਿਣ ਦੇਣਾ ਇੱਥੇ ਸਭ ਖਾਕ ਚ ਮਿਲ ਜੂਗਾ ਜਦੋਂ ਬੰਬ ਚੱਲ ਗਏ ਤੁਸੀਂ بڑی ਰੀਜਨਾਂ ਬਣਾਇਆ ਨਾ ਸਭ ਕੁਝ ਵਿਟੀ ਜਿਹਾ ਬਣਾ ਕੇ ਰੱਖ ਦੇਣਗੇ ਮਿੰਟਾਂ 'ਚ ਤੇ ਵਾਅਦਾ ਬਚਾ ਲੋ ਨਹੀਂ ਬਚਾਉਂਦੇ ਤੁਹਾਡੀ ਮਰਜੀ ਹੈ